ਕਿਤੇ ਸਿਲੰਡਰ ਤਾਂ ਨਹੀਂ ਲੀਕ ਹੋ ਗਿਆ, ਕਿਤੇ ਗੱਡੀ 'ਚ ਅੱਗ ਨਾ ਲੱਗ ਜੇ। ਇਹ ਆਏ ਜਾਂਦੇ ਮੁੰਡੇ ਪੇਟੀਆਂ ਚੁੱਕਣ ਡਏ, ਆਪਾਂ ਰੋਕ ਕੇ ਆ ਗਏ ਆ। ਚਾਹ ਪੀ ਕੇ ਮਗਰੇ ਉੱਥੇ ਹੀ ਬਹਿ ਗਏ, ਆਂਦੇ 10 ਮਿੰਟ ਠਹਿਰ ਕੇ ਚੱਲਦੇ, ਚਾਹ ਪੀ ਲਈਏ। ਆ ਮੁੰਡਾ ਆਇਆ ਮਟਰਾਂ ਵਾਲੀ ਗੱਡੀ 'ਚ, ਅਸੀਂ ਇਹਨੂੰ ਫੋਨ ਕਰਕੇ ਲੁਹਾ ਲਿਆ ਸੀਗਾ, ਤੂੰ ਵੀ ਉੱਤਰ ਜਾ, ਇੱਥੇ ਗੱਡੀ ਪਲਟ ਗਈ ਆ। ਪਰ ਇਹ ਥੋੜਾ ਪਤਾ ਵੀ ਆ ਭੈਣ ਚੋਦ ਬੇਇਨਸਾਫੀ ਪੰਜਾਬ ਹੈ, ਇਹ ਪੰਜਾਬ ਆ। ਇੱਥੇ ਦੇ ਇੱਕ ਸੇਬ ਖਾਣ ਲੱਗਿਆ ਲੋਕੀ ਗੁਨਾਹ ਸਮਝਦੇ ਵੀ ਇਹ ਭੈਣ ਚੋਦ ਦਾ ਨੁਕਸਾਨ ਹੋ ਗਿਆ ਇੰਨਾ। ਪਰ ਇਹ ਬੰਦਿਆਂ ਨੂੰ ਇੱਕ ਮਿੰਟ ਦੀ ਸ਼ਰਮ ਨਹੀਂ ਆਈ ਵੀ ਭੈਣ ਚੋਦ ਗੱਡੀ 'ਚ 1260 ਪੇਟੀਆਂ, ਇੱਕ ਵੀ ਪੇਟੀ ਦਿਖਾ ਦੇ ਮੈਨੂੰ ਕੀ ਹੈਗੀ ਇੱਥੇ। ਕਿੱਥੋਂ ਮੈਂ ਵਪਾਰੀ ਨੂੰ ਜਵਾਬ ਦਊਂਗਾ, ਕੀ ਦਊਂਗਾ ਜਵਾਬ ਵੀ ਮੇਰਾ ਮਾਲ ਚੁੱਕ ਕੇ ਲੈ ਗਿਆ ਕੋਈ।
ਲੁੱਟੀ ਲਈ ਭੈਣ ਚੋ ਗੱਡੀ ਇੱਕ ਤਰ੍ਹਾਂ ਸੇ।
ਉਹ ਬੱਸ ਵਾਲੇ ਨੇ ਵੀ ਮੈਨੂੰ ਇਹੀ ਦੱਸਿਆ ਤਾ, ਕਹਿੰਦਾ ਬਾਈ ਪੇਟੇ ਜਾ ਕੇ ਲੈ ਕੇ ਜਾ ਰਹੇ ਆ, ਕਹਿੰਦਾ ਉੱਥੇ ਹੀ ਪਹੁੰਚ ਜਾ।
ਇਹ ਇੰਨੀ ਇਨਸਾਫੀ ਪੰਜਾਬ 'ਚ, ਬਿਹਾਰ ਬਣ ਗਿਆ, ਬਿਹਾਰ ਪੰਜਾਬ ਹੈ।
ਮੈਂ ਕੋਈ ਨਹੀਂ ਵੀਰੇ, ਮੈਂ ਜਾ ਰਿਹਾ।
ਅੱਜ ਬੰਦੇ ਨੂੰ ਇੰਨੀ ਸ਼ਰਮ ਨਹੀਂ ਆਈ ਵੀ ਮੈਂ ਭੈਣ ਚੋ ਗੱਡੀ ਵਾਲੇ ਦਾ ਇੰਨਾ ਨੁਕਸਾਨ ਹੋ ਗਿਆ, ਮੈਂ ਕੀ ਕਰਾਂ, ਸਬੂਤ ਕੀ ਦਊਂਗਾ ਮੈਂ, ਦੱਸ ਮੈਂ ਵਪਾਰੀ ਨੂੰ ਕੀ ਕਹੂੰਗਾ ਵੀ ਮੇਰਾ ਮਾਲ ਇੰਨਾ ਚੋਰੀ ਹੋ ਗਿਆ। ਮੰਨੂ ਕੋਈ ਗੱਲ? ਤੁਸੀਂ ਮੰਨਦੇ ਹੋ ਤੁਹਾਡੇ ਸਾਹਮਣੇ ਚੋਰੀ ਹੋਇਆ ਮਾਲ?
ਹੂੰ।
ਇੱਥੇ ਮੇਰੀ ਗੱਡੀ ਦੇ ਵਿੱਚੋਂ 100 ਪੇਟੀ ਸਾਰੀ ਬਾਹਰ ਹੀ, ਬਾਕੀ ਗੱਡੀ ਦੇ ਵਿੱਚ ਹੀ। ਗੱਡੀ ਖਾਲੀ ਕਰਤੀ ਸਾਰੀ।
ਇਹ ਜਗ੍ਹਾ ਬਾਰੇ ਦੱਸ ਦਿਓ ਮਾੜਾ ਜਿਹਾ।
ਆ ਆ ਹੈ।
ਦਵਾਈ ਲੈਣ ਜਾਣਾ ਬਾਈ? ਦਵਾਈ ਲੈ ਕੇ ਆਉਣੀ ਹੈ।
ਦਵਾਈ ਹੁਣੇ ਲੈ ਕੇ ਆਏ ਮੇਰਾ ਵੀਰ, ਅਸੀਂ ਕਿੱਥੇ ਜਾਣਾ ਅਸੀਂ ਤੇ ਉਹਨੂੰ ਡਾਕਟਰ ਨੂੰ ਫੋਨ ਲਾ, ਉਹਨੂੰ ਕਹਿ।
ਦੇਖ ਮੈਂ ਚੱਲਦਾ ਨਾਲ ਨਾਲੇ ਲਿਆਉਂਗਾ ਤੈਨੂੰ, ਵਾਪਸ ਵੀ ਨਹੀਂ ਹੈਗਾ ਕਿ ਛੱਡ ਕੇ ਆਉਂਗਾ ਉੱਥੇ।
ਡਾਕਟਰ ਦਾ WhatsApp number ਨਹੀਂ ਹੈਗਾ ਭਾਜੀ। ਆ ਕਈ ਕਿੰਗ ਫਰੂਟ ਸਾਈਜ਼ ਦੇ ਲਾਉਣ ਦੇ ਚੁੱਕੋ ਕਿਹਦਾ।
हेलो हेलो, अरे भैया इधर यार गाड़ी पलट गई इधर पंजाब के अंदर ही। देखो एक पेटी नहीं छोड़ी, चोर उठा के ले गए सारे, एक पेटी नहीं कटी एक गाड़ी में एक भी। और रोका क्या, लड़कों ने वीडियो बनाई, एक भी पेटी नहीं छोड़ी गाड़ी में, एक भी पेटी। मैं दवाई लेने चला गया, मेरे चोट लगी, एक भी पेटी नहीं है गाड़ी में। मेरे पास इतने लोग खड़े हैं यार, ये गांव वाले ਆ ਦੱਸੀਂ ਯਾਰ ਵੀ ਇਹ ਪੇਟੀਆਂ ਹੀ ਚੁੱਕੀਆਂ, ਦੱਸੀਂ ਦੱਸੀਂ ਯਾਰ।
ਵੀਡੀਓ ਹੈਗੀ ਏ।
ਹਾਂਜੀ ਬਾਈ ਜੀ, ਇਹ ਸਾਡਾ ਪਿੰਡ ਹੈ ਨਾ, ਮੈਂ ਮੈਂਬਰ ਆ ਪੰਚਾਇਤ ਪਿੰਡ ਦਾ ਉਰੇ ਤੋਂ। ਇਹਨਾਂ ਬਾਈਆਂ ਦੀਆਂ ਪੇਟੀਆਂ ਸਾਰੀਆਂ ਲੋਕ ਲੈ ਗਏ ਚੱਕ ਕੇ ਪਿੰਡਾਂ ਵਾਲੇ। ਹੈਲੋ
ਇੱਧਰ ਇੱਥੋਂ ਬਾਬੇ ਤੇ ਰਖਾਈ ਜਾ, ਮੈਂ ਸ਼ਰਮ ਕਰ ਡਰਾਈਵਰ ਦੇ ਬਣ।
ਹੈਲੋ,
ਭਾਈ, ਕੋਈ ਮਸਲਾ ਹੱਲ ਨਹੀਂ, ਜਾ ਕੇ ਨੇੜੇ ਨੇੜੇ ਮਾਲ ਪਿਆ, ਜਾ ਕੇ
ਹੈਲੋ।
ਆਵਾਜ਼ ਨਹੀਂ ਆਉਂਦੀ।
ਥਾਣੇ ਰਪਟ ਦੇ ਦੇ ਆਪੇ ਨਿਕਲ।
ओ गाड़ी के पास ही वो एक भी पेटी डॉक्टर गाड़ी में नहीं बची, ले गए लोग उठा उठा के, इतना बेड़ा गर्क हो गया लोगों का, एक भी पेटी। अब पुलिस स्टेशन है, जा रहा हूँ, पुलिस स्टेशन ही जा रहा हूँ।
ਮੀਡੀਆ ਵਾਲੇ ਦਾ ਨੰਬਰ ਨਹੀਂ ਹੈਗੇ ਇਹਦੇ ਤੇ।
ਮੀਡੀਆ ਵੀਰੇ ਨੈਟਵਰਕ।